ਮਨ ਦੀ ਗੱਲ ਹੈ, ਮਨ ਨੇ ਹੁਕਮਨਾਮਾ ਮੰਨਣਾ ਹੈ, ਸਰੀਰ ਨੇ ਨਹੀਂ ਮੰਨਣਾ, ਮੰਨੇਗਾ ਮਨ। ਰਾਜਾ ਜਨਕ, ਛੋਟੀ ਗੱਲ ਨਹੀਂ, ਰਾਜਾ ਜਨਕ, ਸੀਤਾ ਉਹਦੀ ਧੀ ਸੀਗੀ, ਰਾਮਚੰਦਰ ਜੀ ਦੇ ਸਹੁਰਾ ਸਾਹਿਬ। ਰਾਜੇ ਜਨਕ ਨੇ ਹੁਕਮ ਕਰ ਦਿੱਤਾ, ਬੜਾ ਵੱਡਾ ਰਾਜਾ ਸੀ ਚੱਕਰਵਰਤੀ ਦੁਨੀਆ ਦਾ। ਕਹਿੰਦਾ ਮੈਂ ਗੁਰੂ ਧਾਰਨ ਕਰਨਾ, ਗੁਰੂ ਧਾਰਨ ਕਰਨਾ, ਪਰ ਮੇਰਾ ਗੁਰੂ ਉਹ ਹੋਵੇ ਜਿਹੜਾ ਘੋੜੇ ਦੀ ਰਕਾਬ ਤੇ ਪੈਰ ਰੱਖਣ ਤੋਂ ਪਹਿਲਾਂ ਪਹਿਲਾਂ ਮੈਨੂੰ ਗਿਆਨ ਕਰਾ ਦੇਵੇ। ਘੋੜੇ ਦੀ ਰਕਾਬ ਸਮਝਦੇ ਆ ਨਾ, ਘੋੜੇ ਦੀ ਰਕਾਬ ਉੱਤੇ ਪੈਰ ਰੱਖਣ ਤੇ ਕਿੰਨਾ ਕੁ ਸਮਾਂ ਲੱਗਦਾ? ਇੱਕ ਪਲ, ਬਸ ਪੈਰ ਰੱਖਿਆ, ਘੋੜੇ ਦੀ ਰਕਾਬ ਸਮਾਂ ਰੱਖ ਲਿਆ। ਬੜੇ ਵੱਡੇ ਵੱਡੇ ਪੰਡਤ, ਗੁਣੀ, ਵਿਦਵਾਨ ਔਰ ਰਾਜੇ ਜਨਕ ਦਾ ਗੁਰੂ ਬਣਨਾ ਇੱਕ ਛੋਟੀ ਗੱਲ ਥੋੜੀ ਆ। ਰਾਜਾ ਜਨਕ ਸਾਰੇ ਬੈਠੇ, ਕਹਿੰਦਾ ਆ ਚੰਦਨ ਦੀ ਚੌਂਕੀ ਲੱਗੀ ਆ, ਸਿਉਣੇ ਦੀ ਚੌਂਕੀ, ਇਹ ਤੇ ਆ ਕੇ ਉਹ ਬੈਠੇ ਜਿਹੜਾ ਘੋੜੇ ਦੀ ਰਕਾਬ ਤੋਂ ਪਹਿਲਾਂ ਮੈਨੂੰ ਗਿਆਨ ਕਰਾਵੇ, ਅਗਰ ਨਾ ਕਰਵਾਇਆ ਤੇ ਚੇਤੇ ਰੱਖਿਓ, ਕਹਿੰਦਾ ਮੈਂ ਸਜ਼ਾ ਦੇਵਾਂਗਾ। ਅਸਲ ਵਿੱਦਿਆ ਦੇ ਉਦੋਂ ਪਤਾ ਲੱਗਦਾ ਗੁਰਮੁਖ ਪਿਆਰਿਓ। ਸਾਰੇ ਚੁੱਪ ਕਰਕੇ ਬੈਠ ਗਏ। ਅਸ਼ਟਾਬੱਕਰ ਉੱਠਿਆ ਉਸ ਵੇਲੇ, ਧਿਆਨ ਦੇਣਾ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਹੁਕਮ ਕੌਣ ਮੰਨਦਾ ਹੈ? ਅਸ਼ਟਾਬੱਕਰ ਪਤਾ ਕਿਉਂ ਕਹਿੰਦੇ? ਅਸ਼ਟਾਬੱਕਰ ਦੀ ਗੀਤਾ ਸੰਸਕ੍ਰਿਤ ਵਿੱਚ ਦਾਸ ਨੇ ਪੜ੍ਹੀ ਆ, ਬੜੇ ਗਹਿਰੇ ਬਚਨ ਹੈ। ਗੀਤਾ ਭਗਵਾਨ ਕ੍ਰਿਸ਼ਨ ਦੀ ਇੱਕ ਅਸ਼ਟਾਬੱਕਰ ਦੀ ਹੈ, ਬੜੇ ਗਹਿਰੇ ਬਚਨ ਆ। ਅਸ਼ਟਾਬੱਕਰ ਉੱਠਿਆ, ਸਾਰੇ ਪੰਡਤ ਹੱਸਣ ਲੱਗ ਪਏ। ਅਸ਼ਟ ਕਹਿੰਦੇ ਅੱਠ ਨੂੰ, ਬੱਕਰ ਕਹਿੰਦੇ ਵਲ ਨੂੰ। ਉਹਦੇ ਸਰੀਰ ਵਿੱਚ 8 ਵਲ ਪੈਂਦੇ ਸੀ ਟੇਢੇ, ਕਿਉਂਕਿ ਅਸੀਂ ਸਰੀਰ ਦੇਖਦੇ, ਇਹਦਾ ਰੰਗ ਕਾਲਾ, ਇਹਦਾ ਇਦਾਂ ਦਾ, ਇਹਦਾ ਉਦਾਂ ਦਾ। ਗੱਲ ਸਰੀਰ ਦੀ ਨਹੀਂ, ਗੱਲ ਮਨ ਦੀ ਹੈ ਗੁਰਮੁਖ ਪਿਆਰਿਓ। ਆ ਪਿੱਛੇ ਜੇ ਇੱਥੋਂ ਦਾ ਪ੍ਰਧਾਨ ਮੰਤਰੀ ਰਿਹਾ ਓਬਾਮਾ, ਉਹ ਤੇ ਕਿੰਨਾ ਕਾਲਾ ਸੀ। ਸਰੀਰ ਦੀ ਖੇਡ ਨਹੀਂ, ਗੱਲ ਮਨ ਦੀ ਹੈ। ਸਾਰੇ ਪੰਡਤ ਹੱਸੇ, ਜਦੋਂ ਹੱਸਣ ਲੱਗੇ ਉਹ ਕਹਿੰਦਾ, ਉਹ ਚਮਾਰੋ। ਹੈਰਾਨ ਹੋ ਗਏ ਵੀ ਸਾਨੂੰ ਚਮਾਰ ਕਿਹਾ। ਚਮਾਰ ਜਾਤੀ ਸੂਚਕ ਸ਼ਬਦ ਨਹੀਂ ਵਰਤਿਆ ਉਹਨੇ। ਚਮਾਰ ਤਾਂ ਕਿਹਾ ਕਿਉਂਕਿ ਤੁਸੀਂ ਚਮੜੇ ਦੀ ਪਰਖ ਕੀਤੀ ਵੀ ਇਹਦੇ ਵਿੱਚ 8 ਵਲ ਪੈਂਦੇ, ਕੀ ਗਿਆਨ ਕਰਾਵੇਗਾ? ਬਹਿ ਜਾਓ। ਉਹ ਬਹਿ ਕੇ ਕਹਿੰਦੇ ਫਿਰ ਕਰਾਓ ਗਿਆਨ, ਹੋਵੋ ਅੱਗੇ। ਹੁਣ ਕੌਣ ਜਾਵੇ? ਘੋੜੇ ਦੀ ਰਕਾਬ ਤੇ ਪੈਰ ਰੱਖਣ ਤੋਂ ਪਹਿਲਾਂ ਪਹਿਲਾਂ ਗਿਆਨ ਕਰਵਾਉਣਾ। ਤਨ ਮਨ ਧਨ ਸਭ ਸੌਂਪ ਹੁਕਮ, ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ, ਹੁਕਮ ਦੀ ਗੱਲ ਹੈ। ਜਦੋਂ ਉਹਨੇ ਕਿਹਾ ਨਾ, ਕਹਿੰਦਾ ਕਰਾਵੋ ਗਿਆਨ, ਨਹੀਂ ਕੋਈ ਉੱਠਿਆ। ਅਸ਼ਟਾਬੱਕਰ ਅੱਗੇ ਹੋ ਗਿਆ, ਚੰਦਨ ਦੀ ਚੌਂਕੀ ਸੀ, ਸਿਉਣੇ ਦੀ ਚੌਂਕੀ ਉੱਤੇ ਜਾ ਕੇ ਬੈਠ ਗਿਆ। ਰਾਜਾ ਜਨਕ ਕਹਿਣ ਲੱਗਾ, ਅਸ਼ਟਾਬੱਕਰ ਧਿਆਨ ਰੱਖੀ, ਨਾ ਗਿਆਨ ਹੋਇਆ ਸਜ਼ਾ ਬੜੀ ਭਾਰੀ ਆ। ਉਹ ਕਹਿਣ ਲੱਗਾ ਮੈਂ ਤੇਰਾ ਗੁਰੂ ਬਣਨਾ ਨਾ? ਕਹਿੰਦਾ ਹਾਂ। ਕਹਿੰਦਾ ਗੁਰੂ ਬਣਨ ਤੋਂ ਪਹਿਲਾਂ ਕਹਿੰਦਾ ਮੈਨੂੰ ਦੀਕਸ਼ਾ ਚਾਹੀਦੀ ਹੈ, ਭੇਟਾ ਜਿਹਨੂੰ ਆਪਾਂ ਕਹਿੰਦੇ ਆ। ਕਹਿੰਦਾ ਭੇਟਾ ਕੀ ਲਵੇਂਗਾ? ਰਾਜਾ ਜਨਕ ਕਹਿੰਦਾ ਭੇਟਾ ਕੀ ਲਵੇਂਗਾ? ਕਹਿੰਦਾ ਤੇਰੇ ਕੋਲੇ ਤਿੰਨ ਚੀਜ਼ਾਂ, ਤਨ, ਧਨ ਤੇ ਮਨ, ਇਹਨਾਂ ਤਿੰਨਾਂ ਚੋਂ ਇੱਕ ਮੈਨੂੰ ਦੇ ਦੇ।
ਬੜੀ ਵੱਡੀ ਖੇਡ ਹੈ, ਬੜੀ ਵੱਡੀ ਖੇਡ ਹੈ। ਆ ਗੁਰੂ ਮੰਗ ਲਏ ਨਾ, ਬੁਰਾ ਨਾ ਮਨਾਇਓ, ਗੁਰੂ ਮੰਗ ਲਏ, ਵਿੱਚੇ ਮੈਂ ਵੀ ਭਲਾ ਕਿਉਂ ਨਾ ਹੋਵਾਂ, ਸਭ ਦੌੜ ਜਾਂਗੇ। ਤਨ ਦੀ ਤਾਂ ਗੱਲ ਹੀ ਦੂਰ ਆ, ਸਭ ਦੌੜ ਜਾਂਗੇ। ਤਨ ਕੌਣ ਦੇਵੇ? ਧਨ, ਬੁਰਾ ਨਾ ਮਨਾਇਓ। ਇੰਡੀਆ ਤੇ ਮੈਂ ਸੋਚਿਆ ਸੀ ਇੰਡੀਆ ਚੱਲਦਾ ਦਸਾਂ ਦਾ ਨੋਟ, ਇੱਥੇ ਚੱਲਦਾ 1 ਦਾ ਡਾਲਰ। ਇਦਾਂ ਹੀ ਹੈ ਨਾ, ਇੰਡੀਆ ਦਸਾਂ ਦਾ, ਉਹ ਵੀ ਘਸਮੈਲਾ ਜਿਹਾ, ਇੱਥੇ ਇੱਕ ਦਾ। ਧਨ ਵੀ ਔਖਾ ਹੈ, ਬੜੀ ਔਖੀ ਗੱਲ ਹੈ, ਪਰ ਜੋ ਸੰਗਤ ਹੈ, ਸੰਗਤ ਦਾ ਸਾਰਾ ਕੁਝ ਹੁੰਦਾ ਗੁਰੂ ਕਿਰਪਾ ਨਾਲ। ਇਹ ਕਹਿੰਦਾ ਜੀ ਸਮਾਂ ਚਾਹੀਦਾ, ਕਿਉਂਕਿ ਸਵਾਲ ਬੜਾ ਵੱਡਾ ਕਰਤਾ। ਉਹ ਕਹਿੰਦਾ ਦੱਖਣਾ ਦੇ ਪਹਿਲਾਂ, ਤਨ, ਧਨ ਜਾਂ ਮਨ। ਕਹਿੰਦਾ ਸਮਾਂ ਦਿਓ, 2-4 ਦਿਨ ਦਿੱਤੇ, ਉਹਦਾ ਠੀਕ ਹੈ, ਫਲਾਣੇ ਦਿਨ ਸਭਾ ਰੱਖੀ ਗਈ। ਇਹਨੇ ਵਿਚਾਰ ਕੀਤੀ ਰਾਜੇ ਜਨਕ ਨੇ। ਉਹ ਕਹਿਣ ਲੱਗਾ ਹੁਣ ਕੀ ਕਰਾਂ? ਕਹਿੰਦੇ ਇਦਾਂ ਕਰੋ ਵੀ ਧਨ ਦਿੱਤਿਆਂ ਨਹੀਂ ਸਰਨਾ। ਜੇ ਧਨ ਦੇਤਾ ਤੇ ਕਿਵੇਂ ਚੱਲੂਗਾ ਰੁਜ਼ਗਾਰ? ਕਿੱਡਾ ਵੱਡਾ ਰਾਜਾ ਸੀ, ਕਿਵੇਂ ਚੱਲੇਗਾ ਦੇਸ਼? ਧਨ ਹੀ ਜੇ ਲੈ ਗਿਆ, ਕੀ ਪਤਾ ਠੱਗ ਸਾਧ ਹੋਵੇ ਅੱਜ ਵਰਗਾ। ਧਨ ਚਾਹੀਦਾ ਜੀ, ਫਿਰ ਕੀ ਕਰਾਂਗੇ? ਕਿੱਡੀ ਸਭਾ ਲੱਗੀ ਸੀ, ਮੁੱਕਰਿਆ ਵੀ ਨਹੀਂ ਜਾਣਾ। ਰਾਜਨ ਜੇ ਤੂੰ ਮੁੱਕਰੇਗਾ, ਅੱਗੇ ਜਿਹੜੇ ਰਾਜੇ ਲੋਕ ਹੁੰਦੇ ਸੀ ਧਰਮੀ ਹੁੰਦੇ ਸੀ। ਵੈਸੇ ਰਾਜਾ ਜਨਕ ਧਰਮੀ ਸੀਗਾ, ਭਾਈ ਗੁਰਦਾਸ ਨੇ ਵੀ ਲਿਖਿਆ, ਸਭ ਤੋਂ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਕਿਵੇਂ ਦੇਵਾਂਗੇ? ਕਹਿੰਦਾ ਨਹੀਂ ਧਨ ਨਹੀਂ। ਫਿਰ ਕਹਿੰਦੇ ਸਰੀਰ ਦੇ ਦਿਓ। ਰਾਣੀਆਂ ਕਹਿਣ ਲੱਗੀਆਂ ਹੱਦ ਹੋ ਗਈਆਂ ਰਾਜਨ, ਜੇ ਸਰੀਰ ਦੇਤਾ ਤੇ ਬੱਚੇ ਕਹਿਣ ਲੱਗੇ ਜੇ ਸਰੀਰ ਦੇਤਾ, ਜੇ ਤੁਸੀਂ ਚੱਲ ਗਏ, ਜੇ ਤੁਸੀਂ ਚੱਲ ਗਏ ਤਾਂ ਸਾਡੇ ਕੋਲੇ ਕੌਣ, ਰਾਜ ਭਾਗ ਕੌਣ ਚਲਾਵੇਗਾ? ਕਹਿੰਦੇ ਫਿਰ, ਕਹਿੰਦੇ ਮਨ ਦੇ ਦਿਓ। ਗੱਲ ਤਾਂ ਇੱਥੇ ਹੀ ਸੀ ਸਾਰੀ। ਕਹਿੰਦੇ ਮਨ ਦੇ ਦਿਓ। ਗੁਰਮੁਖ ਪਿਆਰਿਓ, ਜਦੋਂ ਘੋੜਾ ਹੀ ਫੜਾਤਾ, ਤਾਂਗੇ ਦਾ ਕੀ ਆ? ਸਭਾ ਲੱਗੀ, ਰਾਜਾ ਜਨਕ ਆ ਗਿਆ, ਅਸ਼ਟਾਬੱਕਰ ਆ ਗਿਆ। ਕਹਿੰਦਾ ਹਾਂ ਦੱਸ ਕੀ ਵਿਚਾਰ ਕੀਤੀ? ਕਹਿੰਦਾ ਕਰ ਲਈ ਜੀ। ਕਹਿੰਦਾ ਕਿੱਦਾਂ ਤਨ ਦੇਵੇਗਾ? ਕਹਿੰਦਾ ਨਹੀਂ ਜੀ। ਕਿਉਂ? ਕਹਿੰਦਾ ਬੱਚੇ ਨਹੀਂ ਮੰਨਦੇ, ਰਾਣੀਆਂ ਨਹੀਂ ਮੰਨਦੀਆਂ, ਪਰਿਵਾਰ ਨਹੀਂ ਮੰਨਦਾ, ਇਹ ਕਿਵੇਂ ਚਲਾਵਾਂਗਾ? ਚੰਗਾ ਧਨ ਦੇ ਦੇ। ਕਹਿੰਦਾ ਨਾ। ਕਹਿੰਦਾ ਦੇਖਣ ਨੂੰ ਤੇਰੇ ਵਿੱਚ ਅੱਠ ਵਲ ਲੱਗਦੇ ਆ, ਕੀ ਪਤਾ ਕਿੱਦਾਂ ਦਾ ਅੰਦਰੋਂ ਲੈ ਕੇ ਧਨ ਸਾਰਾ ਤੇ ਰਫੂ ਦਫੂ ਹੋ ਜੇ, ਫਿਰ ਮੈਂ ਕੀ ਕਰੂੰਗਾ? ਕਹਿੰਦਾ ਫੇਰ? ਕਹਿੰਦਾ ਮਨ ਦਿੰਨਾ। ਦੇਤਾ? ਆਂਦਾ ਦੇਤਾ। ਚੱਲ ਚੰਗਾ ਫਿਰ, ਆਂਦਾ ਹੋ ਹੁਣ ਤਿਆਰ। ਘੋੜਾ ਲਿਆਂਦਾ, ਕਾਠੀ ਪਾਈ। ਜਦੋਂ ਰਾਜਾ ਜਨਕ ਪੈਰ ਰੱਖਣ ਲੱਗਿਆ ਨਾ, ਅਸ਼ਟਾਬੱਕਰ ਕਹਿੰਦਾ ਰੁਕ। ਉਹ ਕਹਿੰਦਾ ਕਿਉਂ? ਕਹਿੰਦਾ ਓਏ ਭੁੱਲੜਾ, ਮਨ ਮੈਨੂੰ ਦੇਈ ਬੈਠਾ ਆਂਦਾ। ਉਸੇ ਵੇਲੇ ਰਾਜਾ ਜਨਕ ਡਿੱਗ ਪਿਆ, ਉਸੇ ਵੇਲੇ ਡਿੱਗ ਪਿਆ। ਕਹਿੰਦਾ ਸਮਝ ਗਿਆ। ਕਹਿੰਦਾ ਮਨ ਮੈਨੂੰ ਦਿੱਤਾ ਹੈ ਤੇ ਤੂੰ ਕਿੱਦਾਂ ਚੜ੍ਹ ਜਾਊਗਾ ਘੋੜੇ ਤੇ, ਮਨ ਮੇਰੇ ਹੱਥ 'ਚ। ਇਸ ਕਰਕੇ ਗੁਰਮੁਖ ਪਿਆਰਿਓ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।